ਤੇ ਜੀ 14 15 11 2025 ਦੀ ਦਰਿਆਣੀ ਰਾਤ ਨੂੰ ਥਾਣੀ ਖੇੜੇ ਗੰਡਿਆ ਵੇਖਿਆ ਤਲਾਹ ਮਿਲੀ ਕਿ ਐਵੇਂ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵੇੜੇ 'ਚ ਪਈ ਹੈ ਤੇ ਉੱਥੇ ਜਾ ਕੇ ਤੁਰੰਤ ਐਸ ਐਚ ਓ ਤੇ ਉਹਨਾਂ ਦੀ ਟੀਮ ਨੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੌਰਚਰੀ 'ਚ ਭੇਜਿਆ ਤੇ ਉਦੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕੀਤੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਤੇ ਐਸਪੀਡੀ ਗੁਰਬੰਸ ਪਾਚ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਐਸਐਚਓ ਖੇੜੀਗੰਡਿਆ ਦੀ ਨਿਗਰਾਨੀ ਹੇਠ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਡ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਸ਼ਪ੍ਰੀਤ ਪਤੀਜੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਅਗਰਜੰਨ ਸਿੰਘ ਸੀਗਾ ਜਿਨੇ ਜਿਹੜਾ ਦੋਸ਼ੀ ਹੈ ਉਹਨੇ ਉਹਨੂੰ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਕੁਸ਼ਪ੍ਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹਦੇ ਕਰਕੇ ਆਪਸ ਚ ਇਹਨਾਂ ਦੀ ਖੁੰਦਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਨਾਲ ਜਿਸ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਦਾ ਸਰਚ ਕਈ ਮਾਰੀ ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉਥੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਤੇ ਜੇ ਕਿ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਸਾੜ ਗਈ ਫਿਰ ਇਹ ਛੜਾ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਕਿੰਨੀ ਕੁ ਜ਼ਮੀਨ ਸੀ ਸਰ ਜੀ ਇਹ ਕਰੀਬ 2-3 ਵੇਗੇ ਜ਼ਮੀਨ ਸੀ ਜੀ ਸਗਾ ਚਾਚਾ ਸੀ ਬਜੀ ਹਾਂਜੀ ਸਗਾ ਚਾਚਾ ਸੀ ਤੇ ਜਿਹੜਾ ਗੋਦ ਲਿਆਵਾ ਸੀਗਾ ਤੇ ਜਿਹਨੇ ਮਾਰਿਆ ਜੀ ਇਹ ਦੋਨੇ ਸਕੇ ਬ੍ਰਦਰ ਸੀ ਇਹ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਖਾ ਚਾਚਾ ਸੀ ਇਹਨਾਂ ਦਾ ਇਹ ਐਸਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ ਚ ਇਹ ਜਿਹੜਾ ਮਰਡਰ ਦਾ ਕੇਸ ਸੀਗਾ ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜਿਹੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਅਸੀਂ ਬਰਾਮਦ ਕਰਾ ਲਿਆ ਸਰ ਕੋਈ ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ ਉਹਦਾ ਕੋਈ ਪੁਰਾਣਾ ਰਿਕਾਰਡ ਕੋਈ ਕ੍ਰਿਮੀਨਲ ਹੋਵੇ ਨੇ ਜੀ ਹਜੇ ਤੱਕ ਕੁਝ ਨਹੀਂ ਹੋਇਆ ਜਿਵੇਂ ਰਿਮੈਨਰ ਕੋਈ ਕਿਉਂ ਮਨਸ਼ਾ ਗਿਆ ਸੀ ਚਾਰੇ ਜੀ ਮਨਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦਵੇ ਪਹਿਲਾਂ ਵੀ ਉਹ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰਕੇ ਕਿਉਂਕਿ ਇਹ ਚੜਾ ਸੀਗਾ ਬਾਦਰ ਸਿੰਘ ਮਰਨਾਲਾ ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦਵੇ ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਮੋਦ ਲਿਆ ਹੋਇਆ ਸੀਗਾ ਜਿਹਦੇ ਕਰਕੇ ਉਹਨੇ ਮਤਲਬ ਵਜਾ ਰੰਜਿਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ ਦੋ ਦਿਨ ਪਹਿਕੇ ਜ਼ਮੀਨ ਦੇ ਵਿੱਚ ਕਤਲ ਕਰਤਾ ਚਾਚਾ ਹਾਂਜੀ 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 ਕਾਫੀ ਗਵੀ ਪ੍ਰਵਾਰ ਤੋਂ ਸੀਗੇ ਇਹ ਥਾਣੇ ਖੇੜੇ ਗੰਡਿਆ ਵੇਖਿਆ ਇਤਲਾਹ ਮਿਲੀ ਕਿ ਐਵੇਂ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵੇੜੇ ਚ ਪਈ ਹੈ ਤੇ ਉੱਥੇ ਜਾ ਕੇ ਤੁਰੰਤ ਐਸਐਚਓ ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੋਰਚਰੀ ਚ ਭੇਜਿਆ ਤੇ ਉਦੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕੀਤੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਤੇ ਐਸਪੀਡੀ ਗੁਰਵੰਸ ਪੈਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਪੀਐਸਐਚਓ ਖੇੜੀਗੰਡਿਆ ਦੀ ਨਿਗਰਾਨੀ ਹੇਠ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਡ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਸ਼ਪ੍ਰੀਤ ਧੀਜੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਗਰਜੰਦ ਸਿੰਘ ਸੀਗਾ ਜਿਨੇ ਜਿਹੜਾ ਦੋਸ਼ੀ ਹੈ ਉਹਨੇ ਉਹਨੂੰ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਕੁਸ਼ਪ੍ਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹਦੇ ਕਰਕੇ ਆਪਸ ਚ ਇਹਨਾਂ ਦੀ ਖੁੰਦਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਨਾਲ ਜਿਸ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਦਾ ਸਰਚ ਕਈ ਮਾਰੀ ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉਥੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਤੇ ਸੇ ਕੇ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਕਿੰਨੀ ਕੁ ਜ਼ਮੀਨ ਸੀ ਸਰ ਇਹਨੇ ਦੀ ਇਹ ਕਰੀਬ 2-3 ਬੇਗੇ ਜ਼ਮੀਨ ਸੀ ਪੱਕਾ ਚਾਚਾ ਸੀ ਇਹਦਾ ਹਾਂਜੀ ਸਗਾ ਚਾਚਾ ਸੀ ਤੇ ਜਿਹੜਾ ਗੋਦ ਲਿਆਵਾ ਸੀਗਾ ਤੇ ਜਿਹਨੇ ਮਾਰਿਆ ਜੀ ਇਹ ਦੋਨੇ ਸਕੇ ਬ੍ਰਦਰ ਸੀ ਇੱਕ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਗਾ ਚਾਚਾ ਸੀ ਇਹਨਾਂ ਦਾ ਤੇ ਐਸਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ ਚ ਇਹ ਜਿਹੜਾ ਮਰਟਰ ਦਾ ਕੇਸ ਸੀਗਾ ਇਹ ਟ੍ਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜਿਹੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਸੀ ਬਰੰਬੜ ਕਰਾ ਸਰ ਕੋਈ ਲੱਗਿਆ ਜੀ ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ ਉਹਦਾ ਕੋਈ ਪੁਰਾਣਾ ਰਿਕਾਰਡ ਕੋਈ ਕ੍ਰਿਮੀਨਲ ਹੋਵੇ ਨੇ ਜੀ ਹਜੇ ਤੱਕ ਕੁਝ ਨਹੀਂ ਇਹੋ ਜਿਹਾ ਕਿ ਰਿਮੈਨਰ ਕੋਈ ਕੀ ਇੱਛਾ ਗਿਆ ਸੀ ਸਾਰੇ ਜੀ ਮੰਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦਵੇ ਪਹਿਲਾਂ ਵੀ ਉਹਨੂੰ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰ ਕਿਉਂਕਿ ਇਹ ਚੜਾ ਸੀਗਾ ਬਾਦਰ ਸਿੰਘ ਮਰਨ ਵਾਲਾ ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦਵੇ ਪਰ ਇਹਨੇ ਕੁਸ਼ਪਰੀ ਸਿੰਘ ਨੂੰ ਮੋਦ ਲਿਆ ਹੋਇਆ ਸੀਗਾ ਜਿਹਦੇ ਕਰਕੇ ਉਹਨੇ ਮਤਲਬ ਬਜਾ ਰੰਜਿਸ਼ ਕਰਕੇ ਇਸੇ ਕਰਕੇ ਉਹਨੂੰ ਮਾਰ ਦਿੱਤਾ ਦੋ ਦਿਨ ਕਿਉਂਕਿ ਜ਼ਮੀਨ ਦੇ ਵਿੱਚ ਕਤਲ ਕਰਤਾ ਚਾਚਾ ਹਾਂਜੀ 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 ਕਾਫੀ ਗਬੀਰ ਪਰਿਵਾਰ ਤੋਂ ਸੀਗੇ ਤੋਂ ਥਾਣੇ ਖੇੜੇ ਗੰਡਿਆ ਵੇਖਿਆ ਇਤਲਾਹ ਮਿਲੀ ਕਿ ਐਵੇਂ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵੇੜੇ ਚ ਪਈ ਹੈ ਤੇ ਉੱਥੇ ਜਾ ਕੇ ਤੁਰੰਤ ਐਸਐਚਓ ਤੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੋਰਚਰੀ ਚ ਭੇਜਿਆ ਤੇ ਉਦੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕੀਤੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਤੇ ਐਸਪੀਡੀ ਗੁਰਬੰਸ ਪੈਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਐਸਐਚਓ ਖੇੜੀਗੰਡਿਆ ਦੀ ਨਿਗਰਾਨੀ ਹੇਠ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਡ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਛ ਪ੍ਰੇਤ ਭਤੀਜੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਗਰਜਨ ਸਿੰਘ ਸੀਗਾ ਜਿਹਨੇ ਜਿਹੜਾ ਦੋਸ਼ੀ ਹੈ ਉਹਨੇ ਉਹਨੂੰ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਕੁਸ਼ਪ੍ਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹ ਦੇ ਕਰਕੇ ਆਪਸ ਚ ਇਹਨਾਂ ਦੀ ਕੁੰਧਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਨਾਲ ਜਿਸ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਦਾ ਸਿਰਚ ਕਈ ਮਾਰੀ ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉਤੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਤੇ ਸੇ ਕੇ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਸਾੜ ਗਈ ਇਹ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਕਿੰਨੀ ਕੁ ਜ਼ਮੀਨ ਸੀ ਸਰ ਜੀ ਤੇ ਕਰੀਬ 2-3 ਬੇਗੇ ਜ਼ਮੀਨ ਸੀ ਪੱਕਾ ਚਾਚਾ ਸੀ ਉਹ ਹਾਂਜੀ ਸਗਾ ਚਾਚਾ ਸੀ ਤੇ ਜਿਹੜਾ ਗੋਦ ਲਿਆਵਾ ਸੀਗਾ ਤੇ ਜਿਹਨੇ ਮਾਰਿਆ ਜੀ ਇਹ ਦੋਨੇ ਸਕੇ ਬ੍ਰਦਰ ਸੀ ਇਹ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਗਾ ਚਾਚਾ ਸੀ ਇਹਨਾਂ ਦਾ ਇਹ ਐਸਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ 'ਚ ਇਹ ਜਿਹੜਾ ਮਰਡਰ ਦਾ ਕੇਸ ਸੀਗਾ ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜਿਹੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਅਸੀਂ ਬਰੰਬੜ ਕਰਾ ਲਿਆ ਸਰ ਕੋਈ ਲੱਗ ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ ਉਹਦਾ ਕੋਈ ਪੁਰਾਣਾ ਰਿਕਾਰਡ ਕੋਈ ਕ੍ਰਿਮੀਨਲ ਹੋਵੇ ਨਹੀਂ ਜੀ ਹਜੇ ਤੱਕ ਕੁਝ ਨਹੀਂ ਹੈ ਉਹ ਜਿਆ ਕ੍ਰਿਮੀਨਲ ਰਿਕਾਰਡ ਕਿੰਨ ਮਨਸ਼ਾ ਗਿਆ ਸੀ ਸਾਰੇ ਜੀ ਮਨਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦਵੇ ਪਹਿਲਾਂ ਵੀ ਉਹਨੂੰ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰਕੇ ਵੀ ਇਹ ਚੜਾ ਸੀਗਾ ਬਹਾਦਰ ਸਿੰਘ ਮਰਨਾਲਾ ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦਵੇ ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਵੋਦ ਲਿਆ ਹੋਇ ਜਿਹਦੇ ਕਰਕੇ ਉਹਨੇ ਮਤਲਬ ਵਜਾ ਰੰਜਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ ਦੋ ਦਿਨ ਪਹਿਕੇ ਜਮੀਨ ਵਿੱਚ ਕਤਲ ਕਰਤਾ ਚਾਚਾ ਹਾਂਜੀ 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 ਕਾਫੀ ਗਰੀਬ ਪਰਿਵਾਰ ਤੋਂ ਸੀਗੇ ਜੀ 14 15 11 2025 ਦੀ ਦਰਿਆਣੀ ਰਾਤ ਨੂੰ ਥਾਣੀ ਖੇੜੇ ਗੰਡਿਆ ਵੇਖੇ ਇਤਲਾਹ ਮਿਲੀ ਕਿ ਐਵੇਂ ਕਰਕੇ ਬਹਾਦਰ ਸਿੰਘ ਨਾਮ ਦਾ ਬੰਦਾ ਉਹਦੀ ਡੈੱਡ ਬੋਡੀ ਵੇੜੇ 'ਚ ਪਈ ਹੈ ਤੇ ਉੱਥੇ ਜਾ ਕੇ ਤੁਰੰਤ ਐਸ ਐਚ ਓ ਦੇ ਉਹਨਾਂ ਦੀ ਟੀਮ ਨੇ ਤੇ ਅਸੀਂ ਜਾ ਕੇ ਉੱਥੇ ਵੇਖਿਆ ਤੇ ਇੱਕ 45 ਸਾਲ ਦਾ ਬੰਦਾ ਸੀਗਾ ਉਹਦੀ ਮਤਲਬ ਅੱਧੀ ਸੜੀ লাশ ਪਈ ਸੀ ਜੋ ਅਸੀਂ ਤੁਰੰਤ ਉਹਨੂੰ ਮੋਰਚਰੀ ਚ ਭੇਜਿਆ ਤੇ ਉਦੋਂ ਬਾਅਦ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕੀਤੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਤੇ ਐਸਪੀਡੀ ਗੁਰਬੰਸ ਬੈਂਸ ਜੀ ਦੇ ਦਿਸ਼ਾ ਨਿਰਦੇਸ਼ ਹੇਠ ਇੱਕ ਟੀਮ ਬਣਾਈ ਗਈ ਐਸਐਚਓ ਖੇੜੀਗੰਡਿਆ ਦੀ ਨਿਗਰਾਨੀ ਹੇਠ ਤੇ ਉਹ ਟੀਮ ਨੇ ਟੈਕਨੀਕਲ ਤਰੀਕੇ ਨਾਲ ਤਫ਼ਤੀਸ਼ ਕਰਕੇ ਇਹਦੇ ਚ ਪਤਾ ਲੱਗਿਆ ਵੀ ਇਹਦਾ ਜਿਹੜਾ ਭਤੀਜਾ ਗੁਰਜੰਡ ਸਿੰਘ ਉਹਨੇ ਇਹਦੀ ਮਤਲਬ ਇਹਨੂੰ ਇਹਨੂੰ ਮਾਰਿਆ ਤੇ ਇਹ ਜਿਹੜਾ ਇਹਨਾਂ ਦਾ ਪਿੱਛੇ ਮਤਲਬ ਜੋ ਇਹ ਬੈਕਗ੍ਰਾਉਂਡ ਸੀ ਉਹਦੇ ਵਿੱਚ ਇਹ ਸੀ ਵੀ ਇਹ ਜਿਹੜਾ ਬਹਾਦਰ ਸਿੰਘ ਸੀ ਇਹ ਛੜਾ ਬੰਦਾ ਸੀਗਾ ਤੇ ਛੜਾ ਹੋਣ ਕਰਕੇ ਇਹਨੇ ਮਤਲਬ ਆਪਣਾ ਇੱਕ ਦੂਜਾ ਕੁਸ਼ਪ੍ਰੀਤ ਪਤੀਜੇ ਨੂੰ ਗੋਦ ਲਿਆ ਹੋਇਆ ਸੀਗਾ ਤੇ ਜਿਹੜਾ ਉਹਦਾ ਭਰਾ ਗਰਜੰਦ ਸਿੰਘ ਸੀਗਾ ਜਿਨੇ ਜਿਹੜਾ ਦੋਸ਼ੀ ਹੈ ਉਹਨੇ ਉਹਨੂੰ ਇਹ ਸੀਗਾ ਵੀ ਇਹ ਜ਼ਮੀਨ ਜਿਹੜੀ ਕੁਸ਼ਪ੍ਰੀਤ ਨੂੰ ਦੇ ਦੇਊਗਾ ਤੇ ਉਹਨੇ ਮਤਲਬ ਇਹਦੇ ਕਰਕੇ ਆਪਸ ਵਿੱਚ ਇਹਨਾਂ ਦੀ ਖੁੰਧਕਬਾਜੀ ਚੱਲਦੀ ਸੀ ਉਹਨੇ ਇਸੇ ਵਜ੍ਹਾ ਨਾਲ ਜਿਸ ਕਰਕੇ 14-15 ਦਿਨਾਂ ਦੀ ਰਾਤ ਨੂੰ ਇਹਦੇ ਪਹਿਲਾਂ ਦਾ ਸਰਚ ਕਈ ਮਾਰੀ ਫਿਰ ਇਹਨੇ ਪਹਿਲਾਂ ਹੀ ਪੈਟਰੋਲ ਉਥੋਂ ਮੋਟਰਸਾਈਕਲ ਚੋਂ ਕੱਢਿਆ ਹੋਇਆ ਸੀਗਾ ਉਹਦੇ ਨਾਲ ਇਹਨੇ ਪੈਟਰੋਲ ਨਾਲ ਜਿਹੜੀ ਡੈੱਡ ਬੋਡੀ ਇਹਦੀ ਉੱਥੇ ਸੇ ਕੇ ਅੱਗ ਲਾਤੀ ਜਿਹੜੀ ਅੱਧੀ ਡੈੱਡ ਬੋਡੀ ਸੜ ਗਈ ਤੇ ਇਹ ਛੜਾ ਸੀਗਾ ਇਕੱਲਾ ਹੀ ਰਹਿੰਦਾ ਸੀਗਾ ਤਾਂ ਕਰਕੇ ਉੱਥੇ ਮੌਕੇ ਤੇ ਮਤਲਬ ਇਹ ਇਹਨੂੰ ਕੋਈ ਬਚਾਉਣ ਵਾਸਤੇ ਜਲਦੀ ਕੋਈ ਨਹੀਂ ਆਇਆ ਕਿੰਨੀ ਕੁ ਜ਼ਮੀਨ ਸੀ ਸਰ ਜੀ ਇਹ ਕਰੀਬ 2-3 ਵੇਗੇ ਜ਼ਮੀਨ ਸੀ ਜੀ ਸਗਾ ਚਾਚਾ ਜੀ ਦਾ ਹਾਂ ਜੀ ਸਗਾ ਚਾਚਾ ਸੀ ਤੇ ਜਿਹੜਾ ਗੋਦ ਲਿਆਵਾ ਸੀਗਾ ਤੇ ਜਿਹਨੇ ਮਾਰਿਆ ਜੀ ਇਹ ਦੋਨੇ ਸਕੇ ਬ੍ਰਦਰ ਸੀ ਇੱਕ ਸਕੇ ਭਰਾ ਸੀ ਜੀ ਇੱਕ ਨੂੰ ਗੋਦ ਲਿਆ ਸੀ ਕੁਸ਼ਪ੍ਰੀਤ ਨੂੰ ਜਿਹਨੇ ਮਾਰਿਆ ਗੁਰਜੰਟ ਸਿੰਘ ਸੀਗਾ ਤੇ ਸਖਾ ਚਾਚਾ ਸੀ ਇਹਨਾਂ ਦਾ ਇਹ ਐਸਐਚਓ ਕਿਹੜੀ ਗੰਡਿਆ ਦੀ ਟੀਮ ਨੇ 24 ਘੰਟਿਆਂ ਚ ਇਹ ਜਿਹੜਾ ਮਰਡਰ ਦਾ ਕੇਸ ਸੀਗਾ ਇਹ ਟਰੇਸ ਕਰਤਾ ਤੇ ਹੁਣ ਦੋਸ਼ੀ ਰਿਮਾਂਡ ਤੇ ਅਸੀਂ ਕਹੀ ਜਿਹੜੀ ਵਰਤੀ ਗਈ ਤੇ ਹੋਰ ਜਿਹੜਾ ਸਮਾਨ ਸੀ ਉਹ ਅਸੀਂ ਬਰਾਮਦ ਕਰਾ ਲਿਆ ਸਰ ਕੋਈ ਲੱਗਿਆ ਜੀ ਕੋਈ ਲੱਗਿਆ ਜੀ ਪਤਾ ਜਿਹੜਾ ਦੋਸ਼ੀ ਹੈਗਾ ਉਹਦਾ ਕੋਈ ਪੁਰਾਣਾ ਰਿਕਾਰਡ ਕੋਈ ਕ੍ਰਿਮੀਨਲ ਹੋਵੇ ਉਨੇ ਜੀ ਹਜੇ ਤੱਕ ਕੁਝ ਨਹੀਂ ਹੋਇਆ ਕਿ ਰਿਮਨਲ ਕੌਣ ਕਿਹ ਮਨਸ਼ਾ ਗਿਆ ਸੀ ਚਲੇ ਗਿਆ ਮਨਸ਼ਾ ਜੀ ਉਹੀ ਵੀ ਇਹਨੂੰ ਇਹਨੂੰ ਸੀਗਾ ਵੀ ਜ਼ਮੀਨ ਮਤਲਬ ਜਿਹੜੀ ਹੈ ਮੈਨੂੰ ਦਵੇ ਪਹਿਲਾਂ ਵੀ ਉਹਨੂੰ ਕਹਿੰਦਾ ਰਹਿੰਦਾ ਸੀਗਾ ਵੀ ਤੂੰ ਜ਼ਮੀਨ ਅੱਧੀ ਅੱਧੀ ਕਰਕੇ ਉਹ ਵੀ ਇਹ ਛੜਾ ਸੀਗਾ ਬਹਾਦਰ ਸਿੰਘ ਮਰਨ ਵਾਲਾ ਤੇ ਉਹਦੇ ਕਰਕੇ ਇਹਨੂੰ ਸੀ ਵੀ ਸਾਨੂੰ ਦੋਨਾਂ ਨੂੰ ਜ਼ਮੀਨ ਦਵੇ ਪਰ ਇਹਨੇ ਖੁਸ਼ਪ੍ਰੀਤ ਸਿੰਘ ਨੂੰ ਮੋਦ ਲਿਆ ਹੋਇਆ ਸੀ ਜਿਹਦੇ ਕਰਕੇ ਉਹਨੇ ਮਤਲਬ ਵਜਾ ਰੰਜਿਸ਼ ਕਰਕੇ ਇਸੇ ਕਰਕੇ ਉਹਨੂੰ ਮਾਰਤਾ ਦੋ ਦਿਨ ਪਹਿਕੇ ਜ਼ਮੀਨ ਦੇ ਵਿੱਚ ਕਤਲ ਕਰਤਾ ਚਾਚਾ ਹਾਂਜੀ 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 ਕਾਫੀ ਗਰੀਬ ਪਰਵਾਰ ਤੋਂ ਸੀਗੇ ਇਹ